ਮਿਸਤਰੀ ਦੀ ਦਿਹਾੜੀ ਉਦੋਂ ਇਹਦੇ ਡੈਡੀ ਦੀ 35 ਰੁਪਏ ਸੀ।
ਅੱਛਾ ਜੀ।
ਮਜ਼ਦੂਰ ਦੀ ਦਿਹਾੜੀ 20 ਰੁਪਏ ਸੀ।
ਠੀਕ ਹੈ ਜੀ।
ਤੇ ਜਿਹੜਾ ਮਟੀਰੀਅਲ ਸੀਗਾ 250-300 ਰੁਪਏ ਇੱਟ ਸੀਗੀ, ਬਰੇਤੀ ਦਾ ਸਾਰੀ ਨਹਿਰ ਚੋਂ ਲੈ ਆਉਂਦੇ ਸੀ।
ਬਹੁਤ ਨਾਲੇ ਹੁਣ ਮਹਿੰਗਾਈ ਵੱਧ ਹੋ ਗਈ ਤੇ ਨਾਲੇ ਹੁਣ ਮਟੀਰੀਅਲ ਵੀ ਮਾੜਾ ਆਉਂਦਾ, ਪਹਿਲਾਂ ਚੰਗਾ ਆਉਂਦਾ ਸੀਗਾ।
ਮਟੀਰੀਅਲ ਮਾੜਾ ਆਉਣ ਲੱਗ ਗਿਆ, ਪਹਿਲਾਂ ਚੰਗਾ ਤੇ 13,000 ਦੀਆਂ ਜੋੜੀਆਂ ਪਟਿਆਲੇ ਪਾਪਾ ਜੀ ਲੈ ਕੇ ਆਏ ਸੀਗੇ, ਜਿਹੜੀਆਂ ਤੇ ਜੋੜੀਆਂ ਲੱਗੀ ਹੈ, ਸਾਰਾ ਲੱਖ ਰੁਪਏ ਚ ਤਿਆਰ ਹੋ ਗਿਆ ਸੀਗਾ।
ਕਿਉਂਕਿ ਅੱਛਾ ਜੀ। ਉਦੋਂ ਤਾਂ ਮੈਂ ਕਹਿੰਦਾ ਕਿੰਨੇ ਖਰਚੇ 'ਚ ਬਣ ਗਿਆ ਜੀ ਇਹ ਸਾਰਾ ਵਿਆਹ ਦਾ? ਅੱਛਾ ਜੀ। ਹੁਣ ਤਾਂ ਫਿਰ ਮਹਿੰਗਾਈ ਮੈਂ ਕਹਿੰਦਾ ਜੀ ਬਹੁਤ ਜ਼ਿਆਦਾ ਵੱਧ ਗਈ ਹੈ ਨਾ।
ਹਾਂਜੀ ਹਾਂ, ਵਧ ਗਿਆ। ਹਾਂ, ਜੋੜੀਆਂ ਜੂੜੀਆਂ ਲਾ ਕੇ 1.25 ਲੱਖ ਰੁਪਏ ਲੱਗਿਆ ਹੋਊ।
ਤੇ ਹੁਣ ਇਹਦੇ 'ਚ ਉਦੋਂ ਚਿਣਾਈ ਗਾਰੇ 'ਚ ਹੈ ਜੀ, ਪਹਿਲਾਂ ਵਾਲੇ ਦੀ?
ਹਾਂਜੀ ਹਾਂ, ਗਾਰੇ ਚ ਹੈ ਜੀ। ਹਾਂਜੀ, ਪਹਿਲਾਂ ਵਾਲੀ। ਹਾਂਜੀ, ਮੈਨੂੰ ਆਪ ਕੋਲੇ ਸੀਗਾ, ਮੈਂ 10ਵੀਂ ਚ ਪੜ੍ਹਦਾ ਹੁੰਦਾ ਸੀਗਾ, 85 ਦੀ ਗੱਲ ਹੈ, 85 ਚ ਮੈਂ 10ਵੀਂ ਕਰੀ ਹੈ।
ਤੇ ਅੱਛਾ ਜੀ, ਠੀਕ ਹੈ ਜੀ,
ਤੇ ਉਦੋਂ ਮੈਂ ਆਪ ਇਹਦੇ ਡੈਡੀ ਕੋਲੇ ਸਾਰਾ ਕੁਝ ਆਪ ਸਕੂਲੋਂ ਆਉਂਦਾ, ਮੈਂ ਦੇਖਦਾ ਵੀ ਇੱਥੇ ਮੋਰੀ ਹੈ, ਇੱਥੇ।
ਠੀਕ ਹੈ ਜੀ। ਇੱਕ ਗੱਲ ਹੋਰ ਇੰਟਰਸਟਿੰਗ ਹੈ ਜੀ, ਇਹਨਾਂ ਦੇ ਡੈਡੀ ਜੀ ਨੇ ਬਣਾਇਆ ਸੀਗਾ ਪਹਿਲਾਂ ਵਾਲਾ ਘਰ।
ਹਾਂਜੀ ਹਾਂਜੀ, ਪਹਿਲਾਂ ਵਾਲਾ ਉਹ ਗੱਲ ਕਰਕੇ ਇਹਨਾਂ ਤੋਂ ਕਰਾਇਆ।
ਵਿਸ਼ਵਾਸ ਤੇ ਮੋਹ ਪਿਆਰ ਦੀ ਗੱਲ ਹੁੰਦੀ ਹੈ, ਤੁਸੀਂ ਹੁਣ ਇਹਨਾਂ ਤੋਂ ਕਰਵਾਇਆ ਰੈਨੋਵੇਟ, ਕਿਉਂਕਿ ਬਾਈ ਹੋਰੀ ਵੀ ਉਸੇ ਪੇਸ਼ੇ 'ਚ ਹੀ ਨੇ, ਹਨਾ?
ਹਾਂ ਹਾਂਜੀ ਹਾਂਜੀ ਹਾਂ। ਕਹੂੰਗਾ ਵੀ ਜਿੰਨੀ ਜਿਹੜੀ ਮਜ਼ਬੂਤੀ ਪੁਰਾਣੇ ਮਕਾਨ 'ਚ ਹੈਗੀ, ਉਹ ਹੁਣ ਵਾਲੇ ਮਟੀਰੀਅਲ ਦਾ ਫਰਕ ਪੈ ਗਿਆ, ਮਹਿੰਗਾਈ ਦਾ।
ਉਹ ਹੁਣ ਵਾਲਿਆਂ 'ਚ ਨਹੀਂ, ਕਿਉਂਕਿ ਮਟੀਰੀਅਲ ਦਾ ਫਰਕ ਪੈ ਗਿਆ ਜੀ, ਟਾਈਮ ਦਾ, ਮਹਿੰਗਾਈ ਦਾ ਵੀ ਫਰਕ, ਮਹਿੰਗਾਈ ਵੱਧ ਗਈ, ਮਟੀਰੀਅਲ ਉਨਾ ਵਧੀਆ ਨਹੀਂ ਆਉਂਦਾ ਜਿੰਨਾ ਪਹਿਲਾਂ ਆਉਂਦਾ ਸੀ।
ਪਹਿਲਾਂ ਹੁੰਦਾ ਸੀ।
ਕਰਨਾ ਜੀ।
ਨਹਿਰ 'ਚੋਂ ਬਰੇਤੀ ਲੈ ਕੇ ਆਏ ਹੁੰਦੇ ਆ, ਕੱਚੀ ਨਹਿਰ ਹੁੰਦੀ ਸੀ ਇੱਥੋਂ, ਇੱਥੋਂ ਟਰੈਲੀ ਭਰ ਕੇ ਬਰੇਤੀ ਲੈ ਆਉਂਦੇ।
ਅੱਛਾ, ਉੱਥੋਂ ਹੀ ਐਂ ਲੈ ਆਉਂਦੇ ਸੀ। ਤੇ ਬਾਈ ਹੋਰੀ ਆਪਣੇ ਨਾਲ ਨੇ ਜਿਨ੍ਹਾਂ ਦੀ ਇਹ ਕੋਠੀ ਹੈਗੀ, ਤੇ ਬਾਈ ਹੋਰੀ ਜਿਹੜੇ ਠੇਕੇਦਾਰ ਭਰਾ ਨੇ ਜਿਨ੍ਹਾਂ ਨੇ ਇਹਦੇ 'ਚ ਏਰੀਆ ਐਡ ਕਰਕੇ ਇਹਨੂੰ ਨਵਾਂ ਰੂਪ ਦਿੱਤਾ, ਉਹ ਵੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਨਾਲ ਨਾਲ ਚੱਲ ਕੇ ਨਾ ਆਪਾਂ ਨੂੰ ਜਿੱਦਾਂ ਇਹ ਪਹਿਲਾਂ ਸੀ ਘਰ ਉਹ ਵੀ ਜ਼ਰੂਰ ਦੱਸਿਓ, ਤੇ ਜਿੰਨਾ ਇਹਦੇ 'ਚ ਏਰੀਆ ਐਡ ਕੀਤਾ ਉਹ ਵੀ ਜ਼ਰੂਰ ਦੱਸਿਓ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਆਓ ਜੀ।
ਤੇ ਆਪਾਂ ਨਾਲ ਚੱਲ ਕੇ ਦਿਖਾਓ ਬਾਈ।
ਇਹ 1985 ਦੇ ਵਿੱਚ ਬਣਿਆ ਹੋਇਆ ਮਕਾਨ, ਇਹ ਮੇਰੇ ਡੈਡੀ ਨੇ ਬਣਾਇਆ ਸੀ ਬਾਈ ਜੀ।
ਤੇ ਠੀਕ ਹੈ ਬਾਈ, ਠੀਕ ਹੈ ਜੀ।
ਇਹ ਜਿਹੜਾ ਜਾਲੀ ਲੱਗੀ ਹੋਈ ਆਪਣੀ, ਇਹ ਪਹਿਲਾਂ ਸਿੱਧੇ ਕਮਰੇ ਆ, ਮੂਹਰੇ ਬਰਾਂਡਾ ਪਾ ਕੇ ਜਾਲੀ ਲਾਉਂਦੇ ਹੁੰਦੇ ਸੀ, ਉਸ ਟਾਈਪ ਦਾ ਬਣਿਆ ਸੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ। ਜਿਵੇਂ ਅੱਗੇ ਆਹ ਜਾਲੀ ਦਿਖਾ ਦਿਓ ਬਾਈ ਇੱਧਰੋਂ।
ਹਾਂਜੀ, ਇਹ ਸਿੰਗਲ ਪੋਰਸ਼ਨ ਬਣਿਆ ਹੋਇਆ ਸੀਗਾ ਜੀ।
ਤੇ ਸਿੰਗਲ ਪੋਰਸ਼ਨ ਸੀਗਾ ਬਾਈ, ਹੈ? ਠੀਕ ਹੈ ਜੀ।
ਇਹਦੇ ਨਾਲ ਆਪਾਂ 1000 ਫੁੱਟ ਹੋਰ ਜੁਆਇੰਟ ਕਰ ਲਿਆ ਮੂਹਰੇ, ਪੋਰਚ ਬਣ ਗਿਆ ਜੀ ਆਪਣਾ, ਡਰਾਇੰਗ ਰੂਮ ਬਣ ਗਿਆ, ਪਰਲੇ ਪਾਸੇ ਆਪਣੇ ਪੌੜੀ ਚੜ੍ਹਾਤੀ।
ਮੂਰੇ ਵਧਾਤਾ। ਠੀਕ ਹੈ ਜੀ, ਠੀਕ ਹੈ। ਉਹ ਆਪਾਂ ਅੰਦਰ ਤੋਂ ਦਿਖਾਵਾਂਗੇ। ਤੇ ਉੱਪਰ ਵਾਲਾ ਏਰੀਆ ਸਾਰਾ ਐਡ ਨਵਾਂ ਕੀਤਾ।
ਹਾਂਜੀ ਹਾਂਜੀ ਹਾਂਜੀ, ਉੱਪਰ ਸਾਰਾ ਨਵਾਂ ਬਣਿਆ ਹੋਇਆ।
ਤੇ ਬਾਈ ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾਉਣੇ ਆ ਜਾ ਕੇ। ਇੱਕ ਵਾਰੀ ਤੁਸੀਂ ਫਰੰਟ ਐਲੀਵੇਸ਼ਨ ਦੇਖ ਸਕਦੇ ਹੋ। ਇਹ ਕੁੱਲ ਮਿਲਾ ਕੇ ਏਰੀਆ ਜੇ ਆਪਾਂ ਗੱਲ ਕਰੀਏ 3400-3500 ਏਰੀਆ ਦੀ ਬਹੁਤ ਵੱਡੀ ਮਾਡਰਨ ਲੁੱਕ ਦੀ ਕੋਠੀ ਬਣ ਗਈ। ਆਪਾਂ ਤੁਹਾਨੂੰ ਅੰਦਰ ਤੋਂ ਚੱਲ ਕੇ ਦਿਖਾਉਣੇ ਹੈਗੇ। ਆਜੋ ਜੀ, ਨਾਲ ਚੱਲ ਕੇ ਦਿਖਾਓ। ਆਪਾਂ ਮੇਨ ਗੇਟ ਤੋਂ ਐਂਟਰ ਹੁੰਦੇ ਹਾਂ।
ਠੀਕ ਹੈ ਜੀ।
ਪੋਰਚ ਵੀ ਬਹੁਤ ਖੁੱਲ੍ਹਾ ਹੈਗਾ, ਇਹਦੇ 'ਚ ਕਿਵੇਂ ਚਾਹੇ ਦੋ ਗੱਡੀਆਂ ਖੜਾ ਲਓ ਤੁਸੀਂ ਆਰਾਮ ਨਾਲ।
ਹਾਂਜੀ ਹਾਂਜੀ, ਦੋ ਗੱਡੀਆਂ ਲਾ ਕੇ ਜੀ ਫਿਰ ਵੀ ਜਗ੍ਹਾ ਹੈਗੀ ਹੈ।
ਇੱਧਰ ਸ਼ੈੱਡ ਪਾਇਆ ਹੋਇਆ, ਇੱਧਰ ਬੈਠ ਸਕਦੇ ਆਪਾਂ ਨਾ।
ਹਾਂਜੀ ਹਾਂਜੀ
ਤੇ ਬਹੁਤ ਸੋਹਣਾ ਰੂਪ ਦਿੱਤਾ ਹੈ ਬਾਈ ਹੋਰਾਂ ਨੇ। ਤੇ ਕਹਿਣ ਦਾ ਮਤਲਬ ਇੱਕ ਗੱਲ ਹੋਰ ਇੰਟਰਸਟਿੰਗ ਹੈ, ਜਿਹੜਾ ਸਿੰਗਲ ਪੋਰਸ਼ਨ ਦਾ ਘਰ ਸੀਗਾ ਉਹ ਬਾਈ ਹੋਰਾਂ ਦੇ ਡੈਡੀ ਹੋਰਾਂ ਨੇ ਪਾਇਆ ਸੀਗਾ ਅੱਜ ਤੋਂ 40 ਸਾਲ ਪਹਿਲਾਂ। ਤੇ ਜਿਹੜਾ ਇਹਨੂੰ ਨਵਾਂ ਰੂਪ ਦਿੱਤਾ, ਇਹਨੂੰ ਐਡ ਕੀਤਾ, ਰੈਨੋਵੇਟ ਕਰਕੇ ਬਾਈ ਹੋਰਾਂ ਨੇ ਇੱਕ ਨਵਾਂ ਰੂਪ ਦਿੱਤਾ, ਇਹ ਹੁਣ ਬਾਈ ਹੋਰਾਂ ਨੇ ਬਣਾਇਆ ਆਪਾਂ। ਤੇ ਕਹਿਣ ਦਾ ਮਤਲਬ ਪਹਿਲਾਂ ਇਹਨਾਂ ਦੇ ਡੈਡੀ ਨੇ ਬਣਾਇਆ ਸੀ, ਹੁਣ ਇਹਨਾਂ ਨੇ ਇਹਨੂੰ ਨਵਾਂ ਰੂਪ ਦਿੱਤਾ ਜੀ। ਆਪਾਂ ਅੰਦਰ ਚੱਲ ਕੇ ਦਿਖਾਉਣੇ ਆ ਜੀ। ਆਪਾਂ ਐਂਟਰ ਹੋ ਗਏ ਜੀ ਅੰਦਰ, ਆਪਾਂ ਲੌਬੀ ਦੇ ਵਿੱਚ ਖੜੇ ਆ। ਤੇ ਪਹਿਲਾਂ ਬਾਈ ਇਹ ਇੱਥੋਂ ਜ਼ਰੂਰ ਦੱਸੋ ਤੁਸੀਂ ਇਹ ਕਿਵੇਂ ਬਣਿਆ ਹੋਇਆ ਘਰ ਸੀ, ਜਦੋਂ ਆਪਾਂ ਕਹਿੰਦੇ ਆ ਵੀ ਜਾਲੀ ਲੱਗੀ ਸੀ ਹਨਾ, ਬਾਹਰੋਂ ਆਪਾਂ ਦਿਖਾਤੀ, ਤੇ ਇੱਥੇ ਵੀ ਬਾਈ ਜਾਲੀ ਸੀ?
ਹਾਂਜੀ ਹਾਂਜੀ ਹਾਂਜੀ, ਇਹ ਆ ਗਿਆ ਜੀ ਆਪਣਾ ਜਿਹੜੀ ਕੰਧ ਸੀ ਉਰੇ ਜਾਲੀ ਲੱਗੀ ਹੋਈ ਸੀ, ਮਤਲਬ ਕਮਰੇ ਮੂਹਰੇ ਬਰੰਡੀ ਹੈ ਜੀ।
ਆਹ ਬਰਾਂਡਾ ਸੀਗਾ, ਆਹ ਬਰਾਂਡਾ ਸੀ।
ਹਾਂ, ਇਹ ਬਰਾਂਡਾ ਸੀ।
ਠੀਕ ਹੈ ਜੀ।
ਹਾਂਜੀ, ਇਹ ਰੂਮ ਆ ਗਿਆ, ਦੋ ਰੂਮ ਇੱਧਰ ਆ ਗਏ, ਇੱਕ ਇਹ ਰੂਮ ਆ ਗਿਆ ਜੀ। ਇੱਥੇ ਮੂਹਰੇ ਜਾਲੀ ਲੱਗ ਕੇ ਜੀ ਇਹ ਪੁਰਾਣਾ ਲੁੱਕ ਦਿੱਤਾ ਹੋਇਆ ਸੀ ਸਾਰਾ।
ਬਾਈ ਇੱਥੋਂ ਹੀ ਦਿਖਾ ਦਿਓ 85 ਵੇਲੇ ਦਾ ਛੱਤ ਵਗੈਰਾ ਦਿਖਾ ਦਿਓ ਬਾਈ, ਉਹ ਬੈੱਡਰੂਮ 'ਚੋਂ ਦਿਖਾ ਦਿਓ ਜਾ ਕੇ। ਤੇ ਦੋ ਕਮਰੇ ਬਣੇ ਹੋਏ ਸੀ ਪਿਛਲੇ ਪਾਸੇ, ਉਹ ਸਾਹਮਣੇ ਦੇਖ ਰਹੇ ਹੋ ਤੁਸੀਂ। ਤੇ ਇੱਧਰ ਬਾਈ ਆਹ ਕਮਰਾ ਹੈਗਾ ਸੀ, ਇਹ ਕਮਰਾ ਵੀ ਹੈਗਾ ਸੀ ਇੱਧਰ।
ਹਾਂਜੀ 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 ਹਾਂਜੀ
ਕਹਿਣ ਦਾ ਮਤਲਬ ਆਪਾਂ ਕਹਿੰਦੇ ਆ ਵੀ ਦੋ ਕਮਰੇ, ਇੱਕ ਨਾਲ ਬੈਠਕ ਸੀਗੀ, ਹੈਨਾ?
ਹਾਂਜੀ। ਇਹ ਆਪਾਂ ਨੇ 1000 ਫੁੱਟੀ ਨਾਲ ਮੂਹਰੇ
ਠੀਕ ਹੈ ਜੀ,
ਇਹ ਡਰਾਇੰਗ ਰੂਮ ਬਣਾਇਆ ਹੋਇਆ ਸੀ,
ਤਿਆਰ ਕੀਤਾ ਜੀ ਨਵਾਂ ਤਾਂ।
ਠੀਕ ਹੈ ਜੀ।
ਤਾਂ ਗਾਹਾਂ ਬਣਾ ਲਿਆ।
ਤੇ ਹੁਣ ਇਹਦੇ ਚੋਂ ਅੱਗੇ ਐਡ ਕੀਤਾ ਆਪਾਂ ਆਹ ਏਰੀਆ ਸਾਰਾ,
ਹਾਂਜੀ ਹਾਂਜੀ। ਆਹ ਡਰਾਇੰਗ ਰੂਮ ਆਪਾਂ ਨੇ ਤਿਆਰ ਕੀਤਾ ਜੀ।
ਤੇ ਦਿਖਾਈ ਚੱਲੋ ਬਾਈ ਨਾਲ ਦੀ ਨਾਲ।
ਹਾਂਜੀ।
ਉਧਰ ਦੋ ਰੂਮ ਆ ਗਏ, ਉਧਰ ਝਾਤ ਮਰਵਾ ਦਿਓ।
ਆਹ ਡਰਾਇੰਗ ਰੂਮ ਚੈੱਕ ਕਰਾ ਦਿਓ ਜੀ।
ਤੇ ਆਹ ਆ ਗਿਆ ਇੱਧਰ ਡਰਾਇੰਗ ਰੂਮ ਸੀਗਾ ਪਹਿਲਾਂ, ਇੱਥੇ ਕਹਿੰਦਾ ਮਤਲਬ ਬੰਦ ਸੀਗਾ ਇਹ, ਤੇ ਜਾਲੀ ਲੱਗੀ ਹੋਈ ਸੀ, ਆਪਾਂ ਨਾਲ ਫੋਟੋ ਲਾਵਾਂਗੇ। ਤੇ ਇੱਥੋਂ ਅੱਗੇ ਅੱਗੇ ਐਡ ਕੀਤਾ ਬਾਈ, ਤੇ ਉੱਪਰ ਕੀਤਾ।
ਹਾਂਜੀ ਹਾਂਜੀ।
ਤੇ ਆਹ ਬਾਈ ਨਵੇਂ ਸਿਰੇ ਤੋਂ ਇੱਕ ਡਰਾਇੰਗ ਰੂਮ ਬਣਾਤਾ ਬਹੁਤ ਸੋਹਣਾ, ਆਹ ਦੇਖੋ।
ਆਹ ਡਰਾਇੰਗ ਰੂਮ ਤਿਆਰ ਕੀਤਾ ਜੀ ਆਪਾਂ ਨੇ।
ਤੇ ਇਹ ਏਰੀਆ ਐਡ ਕਰ ਲਿਆ।
ਇਹ 14-15 ਦਾ ਜੀ, ਇਹ ਬਹੁਤ ਖੁੱਲ੍ਹਾ, ਮਤਲਬ ਸੋਫਾ ਸੈੱਟ ਬਹੁਤ ਵਧੀਆ ਲੱਗਦਾ।
ਹਾਂ, ਕਾਫੀ ਖੁੱਲ੍ਹਾ ਬਾਈ। 1500 ਏਰੀਆ ਪਹਿਲਾਂ ਸੀ ਬਾਈ, ਹਨਾ?
ਹਾਂਜੀ ਹਾਂਜੀ।
ਤੇ ਇਹ ਇੱਧਰ ਮੂਰੇ ਮੂਰੇ 1000 ਐਡ ਕਰਤਾ ਵਿੱਚੇ ਪੋਰਚ, ਵਿੱਚੇ ਡਰਾਇੰਗ ਰੂਮ।
1000 ਫੁੱਟ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਵੀ ਕੀਤਾ ਬਾਈ ਕੁਛ, ਇੱਧਰ ਪੌੜੀ ਚੜ੍ਹਦੀ ਕਰਤੀ।
ਪੌੜੀ ਚੜ੍ਹਦੀ ਕਰਤੀ ਜੀ, ਹਾਂ, ਇਧਰਲੇ ਪਾਸੇ ਜੀ। ਹਾਂਜੀ ਹਾਂਜੀ
ਤੇ ਥੱਲੋਂ ਥੱਲੋਂ ਆਪਾਂ ਬਾਈ ਮੋਟੇ ਤੌਰ ਤੇ ਦਿਖਾਤਾ ਨਾ ਇੱਕ ਵਾਰੀ। ਇੱਧਰ ਬਾਈ ਡਾਈਨਿੰਗ ਏਰੀਆ ਆਹ ਦਿਖਾ ਦਿਓ, ਆਹ ਡਾਈਨਿੰਗ ਏਰੀਆ।
ਹਾਂਜੀ।
ਇੱਥੇ ਕੀ ਸੀਗਾ ਬਾਈ?
ਇਹ ਵੀ ਪੁਰਾਣਾ ਹੀ ਹੈਗਾ। ਇਹ ਬੈੱਡਰੂਮ ਬਣਾਇਆ ਹੋਇਆ ਸੀਗਾ,
ਅੱਛਾ ਜੀ,
ਪਹਿਲਾ ਬੈਡਰੂਮ ਸੀਗਾ ਜੀ।
ਬੈੱਡਰੂਮ ਸੀ।
ਕਹਿੰਦਾ ਉਹ ਦੋਨੇ ਪਾਸੇ ਬੈੱਡਰੂਮ ਸੀਗੇ, ਪਿੱਛੇ ਬੈੱਡਰੂਮ ਸੀਗੇ,
ਹਾਂਜੀ
ਬੈੱਡਰੂਮ ਇਹ ਤਾਂ
ਮੂਰੇ ਬਰਾਂਡਾ ਸੀਗਾ ਜਾਲੀ ਵਾਲਾ।
ਹਾਂਜੀ ਹਾਂਜੀ
ਉਹ ਡਰਾਇੰਗ ਰੂਮ ਬਣਾਇਆ ਹੋਇਆ ਸੀ ਉਦੋਂ, ਤੇ ਇਹ ਬੈੱਡਰੂਮ ਸੀਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਬਾਹਰ ਇੱਥੇ ਸੀਗਾ, ਇਹ ਖੁੱਲ੍ਹਾ ਕਰਕੇ ਅਸੀਂ ਡਾਈਨਿੰਗ ਰੂਮ ਬਣਾ ਲਿਆ।
ਬਹੁਤ ਸੋਹਣਾ ਰੂਪ ਦਿੱਤਾ ਬਾਈ। ਤੇ ਪੋਰਚ ਵੀ ਕਾਫੀ ਖੁੱਲ੍ਹਾ ਹੋ ਗਿਆ ਜਿਹੜਾ। ਤੇ ਇੱਧਰ ਹੋ ਗਿਆ ਮੰਨ ਕੇ ਚਲੋ ਡਰਾਇੰਗ ਰੂਮ। ਤੇ ਬਾਈ ਉੱਪਰ ਵਾਲਾ ਦਿਖਾਈਏ ਪੋਰਸ਼ਨ, ਤੇ ਉੱਪਰ ਚੱਲ ਕੇ ਹੁਣ ਇੱਥੇ ਪੌੜੀ ਦਿੱਤੀ ਬਾਈ, ਆਹ ਏਰੀਆ ਨਵਾਂ ਐਡ ਕਰਕੇ ਇੱਥੋਂ ਪੌੜੀ ਚੜ੍ਹਦੀ ਕਰਤੀ।
ਹਾਂਜੀ। ਪੌੜੀ ਵਾਸਤੇ ਜਗ੍ਹਾ ਬਹੁਤ ਵਧੀਆ ਲਈ ਜੀ।
ਤੇ ਉੱਪਰ ਵਾਲਾ ਬਾਈ ਆਪਾਂ ਦਿਖਾ ਕੇ ਦਿਖਾਉਂਦੇ ਆ ਕਿ ਕਿੰਨਾ ਏਰੀਆ ਤੁਸੀਂ ਐਡ ਕੀਤਾ ਹੈ ਨਾ, ਸਾਰਾ 1000 ਕੁ ਕੀਤਾ ਬਾਈ ਉੱਪਰ ਵਾਲੇ ਪਾਸੇ।
ਹਾਂਜੀ। ਉੱਪਰ ਵੀ 1000 ਫੁੱਟ ਦੇ ਲਗਭਗ ਹੀ ਹੈ ਜੀ, ਨੀਚੇ ਵੀ 1000 ਫੁੱਟ।
ਠੀਕ ਹੈ। ਤੇ ਦੋਸਤੋ ਬਹੁਤ ਸੋਹਣਾ ਘਰ ਲੱਗਦਾ ਹੈ। ਇੱਕ ਚੀਜ਼ ਹੋਰ ਹੈ, 85 ਵੇਲੇ ਦਾ ਘਰ ਸਾਂਭਿਆ ਹੋਇਆ ਹੈ। ਕਹਿਣ ਦਾ ਮਤਲਬ ਉਦੋਂ ਜੋ ਮਟੀਰੀਅਲ ਸੀ ਬਹੁਤ ਵਧੀਆ ਆਉਂਦਾ ਸੀਗਾ, ਹੁਣ ਥੋੜ੍ਹੀ ਜਿਹੀ ਮਿਲਾਵਟ ਆ ਜਾਂਦੀ ਹੈ ਕਈ ਵਾਰੀ ਕਿਸੇ ਚੀਜ਼ 'ਚ, ਤੇ ਕੋਈ ਪ੍ਰੋਬਲਮ ਨਹੀਂ।
ਇਹ ਪੂਰਾ ਦਿਮਾਗ ਨਹੀਂ ਕੁਛ।
ਛੱਤ ਵਗੈਰਾ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੀ ਪਈ ਹੈ ਤੇ ਬਹੁਤ ਸੋਹਣਾ ਮਕਾਨ ਪਿਆ ਹੈਗਾ। ਤੇ ਬਾਈ ਇਹ ਬਾਈ ਹੋਰਾਂ ਨੇ ਮੰਨ ਕੇ ਚੱਲੋ ਮਕਾਨ ਬਣਾਇਆ, ਥੱਲੋਂ ਥੱਲੋਂ ਏਰੀਆ ਐਡ ਕਰਤਾ, ਉਹ ਦਿਖਾਤਾ ਆਪਾਂ ਹਨਾ।
ਹਾਂਜੀ
ਤੇ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ 'ਤੇ ਆ ਗਏ। ਤੁਸੀਂ ਜਦੋਂ ਬਾਈ ਇਹ ਸੋਚਿਆ ਵੀ ਆਪਾਂ ਘਰ ਉਹ ਕਰਨਾ, ਰੈਨੋਵੇਟ ਕਰਨਾ, ਤੇ ਜਾਂ ਆਪਾਂ ਜ਼ਿਆਦਾਤਰ ਸੋਚਦੇ ਹਾਂ ਵੀ ਆਪਾਂ ਢਾਉਣਾ ਕਿ ਰੈਨੋਵੇਟ ਕਰਾਉਣਾ,
ਹਾਂਜੀ
ਹਾਂਜੀ ਹਾਂਜੀ
ਉਦੋਂ ਫਿਰ ਤੁਸੀਂ ਕੀ ਸੋਚਿਆ ਵੀ ਆਪਾਂ ਇਹਨੂੰ ਰੱਖਣਾ ਪੁਰਾਣੇ ਨੂੰ ਜਾਂ ਕਿਵੇਂ?
ਹਾਂਜੀ। ਕੁਛ ਤਾਂ ਆਰਕੀਟੈਕਟ ਦੀ ਸਲਾਹ ਲੈ ਕੇ ਕਰਿਆ ਤੇ ਕੁਛ ਇਹਨਾਂ ਨੇ ਆਪਦੀ ਆਰਕੀਟੈਕਟ
ਠੀਕ ਹੈ ਜੀ, ਵੀ ਆਪਾਂ ਉਸੇ ਨੂੰ ਏਰੀਏ ਨੂੰ ਰੱਖ ਲਾਂਗੇ
ਹਾਂਜੀ ਹਾਂਜੀ
ਰੱਖ ਲਾਂਗੇ। ਹਾਂ, ਮਜ਼ਬੂਤ।
ਕਿਉਂਕਿ ਆਪਣਾ ਬਹੁਤ ਮਜ਼ਬੂਤ ਪਿਆ, ਤੇ ਇਹਦੇ 'ਚ ਕੁਛ ਏਰੀਆ ਐਡ ਕਰਕੇ ਨਾਲੇ ਤਾਂ ਕਾਫੀ ਹੈਵੀ ਲੁੱਕ ਦੀ ਕੋਠੀ ਬਣ ਗਈ ਇਹ।
ਹਾਂ,
ਹਾਂਜੀ ਹਾਂਜੀ
ਏਰੀਆ 3300-3400 ਸਕੁਅਰ ਫੁੱਟ ਬਣ ਗਿਆ 2000 ਨਵਾਂ ਐਡ ਕਰਕੇ।
ਹਾਂਜੀ
ਕਹਿੰਦਾ ਤਾਂ 2000 ਸਕੁਅਰ ਫੁੱਟ ਦੀ ਕੋਠੀ ਇੰਨੀ ਵੱਡੀ ਨਹੀਂ ਬਣ ਸਕਦੀ ਜੇ ਇਕੱਲਾ ਇੰਨਾ ਕੁ ਏਰੀਆ ਪਾਉਂਦੇ। ਪਹਿਲਾਂ ਵਾਲਾ ਸਾਰਾ ਕੰਮ ਲਿਆ ਨਾ ਬਾਈ।
ਹਾਂਜੀ।
ਵਿੱਚ ਲਿਆ ਜੀ।
ਕੁਛ ਬਾਈ ਨੇ ਦੋ ਤਿੰਨ ਮਕਾਨ ਬਣਾਏ, ਇਹਦਾ ਆਪਦਾ ਵੀ ਤਜਰਬਾ ਬਹੁਤ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹਨਾਂ ਨੇ ਦੋ ਤਿੰਨ ਮਕਾਨ ਬਣਾਏ ਪਹਿਲਾਂ।
ਤੇ ਆਪਦੇ ਹੱਥੀਂ ਜਦੋਂ ਆਪਾਂ ਕੰਮ ਕਰਵਾਇਆ ਹੋਵੇ ਹਨਾ।
ਸਹੀ ਗੱਲ ਹੈ ਜੀ, ਉਹ ਵੀ
ਹਾਂ ਜੀ, ਹਾਂ।
ਹਾਂ, ਆ ਜਾਓ ਬਾਈ ਉੱਪਰ ਚੱਲ ਕੇ ਦਿਖਾਉਣੇ ਆ।
ਤਜਰਬਾ ਪਾ ਜਾਂਦਾ ਜੀ।
ਤੇ ਆ ਗਏ ਆਪਾਂ ਉੱਪਰ ਵਾਲੇ ਪੋਰਸ਼ਨ ਤੇ। ਤੇ ਇੱਥੇ ਕਿੰਨੇ ਕੁ ਰੂਮ ਬਣਾਏ ਆ ਜੀ?
ਇਹ ਜੀ ਆਪਣਾ ਇੱਥੇ ਚਵਾਰਾ ਬਣਿਆ ਹੋਇਆ ਸੀਗਾ ਆਪਣਾ।
ਇਹ ਦੱਸਿਓ ਨਾਲ। ਅੱਛਾ, ਚਵਾਰਾ ਸੀਗਾ।
ਚਵਾਰਾ ਤੀ, ਆਹ ਚਵਾਰਾ ਤੀ, ਹਾਂਜੀ।
ਹਾਂਜੀ ਹਾਂਜੀ, ਇਹਨੂੰ ਮਤਲਬ ਆਪਾਂ ਨੇ ਲੌਬੀ ਦਾ ਰੂਪ ਦੇ ਲਿਆ।
ਹਾਂ, ਇੱਥੋਂ ਕੰਧ ਚੱਕਤੀ,
ਹਾਂਜੀ ਹਾਂਜੀ,
ਕੰਧ ਚੱਕਦੇ
ਲੌਬੀ ਦਾ ਰੂਪ ਦੇ ਲਿਆ ਇਹਨੂੰ। ਛੱਤ ਵੀ ਢਾਤੀ ਸੀ ਇਹਦੀ?
ਹਾਂ,
ਛੱਤ ਨਵੀਂ ਪਈ ਹੈ ਜੀ,
ਅੱਛਾ, ਇਹਦਾ ਸਾਰਾ ਹੀ ਦੁਬਾਰੇ ਤੋਂ ਬਣਾਇਆ।
ਛੱਤ ਨਵੀਂ ਹਾਂ,
ਕੰਧਾਂ ਉਹੀ ਨੇ ਜੀ।
ਅੱਛਾ, ਕੰਧਾਂ ਰੱਖ ਲਈਆਂ।
ਉਹ ਕੰਧਾਂ
ਹਾਂਜੀ ਹਾਂਜੀ
ਕਹਿਣ ਦਾ ਮਤਲਬ ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਦੀ ਵਰਤੋਂ ਆਪਾਂ ਕਰ ਸਕਦੇ ਸੀ ਉਹ ਨਹੀਂ ਢਾਈ, ਨਹੀਂ
ਵਰਤ ਕਰਦੇ, ਉਹ ਨਹੀਂ ਛੇੜੇ, ਨਾ ਨਾ,
ਹਾਂਜੀ ਹਾਂਜੀ
ਉਹ ਛੇੜੀ ਨਹੀਂ।
ਉਹ ਨਹੀਂ ਛੇੜੇ। ਹਾਂਜੀ,
ਤੇ ਉੱਪਰ ਵਾਲੇ ਦਿਖਾ ਦਿਓ ਜੀ ਬੈੱਡਰੂਮ ਵਗੈਰਾ, ਜਿਵੇਂ ਇੱਧਰ ਇੱਕ ਵਾਸ਼ਰੂਮ ਆ ਗਿਆ।
ਇਹਦਾ ਬਾਥਰੂਮ।
ਹਾਂਜੀ
ਹਾਂਜੀ।
ਅੱਛਾ, ਆਹ ਵਾਸ਼ਰੂਮ ਕੱਢਤਾ ਇੱਕ ਬਈ ਨਾਲ, ਤੇ ਇੱਧਰ ਬੈੱਡਰੂਮ ਆ ਗਿਆ।
ਹਾਂਜੀ।
ਆਹ ਬੈੱਡਰੂਮ ਆ ਗਿਆ ਉੱਪਰ ਵਾਲੇ ਪੋਰਸ਼ਨ ਤੇ। ਚਲੋ ਖੋਲ੍ਹਣ ਦੀ ਤਾਂ ਲੋੜ ਹੀ ਨਹੀਂ। ਤੇ ਕਾਫੀ ਵੱਡੇ ਬੈੱਡਰੂਮ ਵੀ ਦਿੱਤੇ ਨੇ। ਆਹ ਬਾਈ ਇੱਧਰ ਆਹ ਜ਼ਰੂਰ ਦੱਸੋ ਜੀ।
ਇਹ ਵੀ ਰਸੋਈ ਦਾ ਟੈਪ ਬਣਾ ਲਈ ਵੀ ਚੱਲ ਹਜੇ ਜਿੰਨਾ ਕੁ ਚਿਰ ਸਰਦਾ,
ਜੇ ਕਦੇ ਕਿਚਨ ਦੀ ਲੋੜ
ਅੱਛਾ,
ਕਿਚਨ ਬਣਾਉਣੀ ਪੈ ਜਾਂਦੀ
ਪੈਂਦੀ ਆਪਾਂ ਨੂੰ ਉੱਪਰ ਬਣਾਉਣ ਨੂੰ।
ਆਪਾਂ ਕਹਿਣ ਦਾ ਮਤਲਬ ਉੱਪਰ ਵਾਲੇ ਪੋਰਸ਼ਨ ਤੇ ਵੀ ਆਪਾਂ ਇੱਕ ਰਿਹਾਇਸ਼ ਦੀ ਤਰ੍ਹਾਂ ਇੱਥੇ ਵਰਤ
ਹੈ। ਹਾਂ ਹਾਂਜੀ,
ਹਾਂਜੀ,
ਸਕਦੇ ਹਾਂ ਇਹਨੂੰ। ਕਿਚਨ ਵੀ ਹੋਊਗਾ, ਬੈੱਡਰੂਮ ਵੀ
ਵਰਤ ਸਕਦੇ, ਕਿਚਨ ਵੀ। ਹਾਂਜੀ,
ਕਿਚਨ ਆਪਾਂ ਇਹਨੂੰ ਪਾ ਸਕਦੇ ਹਾਂ।
ਆ, ਵਾਸ਼ਰੂਮ ਵੀ ਆ, ਲੌਬੀ ਵੀ ਆ, ਸਾਰਾ ਕੁਝ ਹੈ।
ਹਾਂਜੀ ਹਾਂਜੀ, ਤੇ ਉੱਪਰ ਵਾਲਾ ਏਰੀਆ
ਤੇ 1000 ਕੁ ਸਕੁਅਰ ਫੁੱਟ ਏਰੀਆ ਦਾ ਆਪਾਂ ਕਹਿ ਦਈਏ ਵੀ ਤਾਂ ਵੀ ਇੱਕ ਬਹੁਤ ਸੋਹਣਾ ਘਰ ਹੈ, ਆਪਾਂ ਇਹਨੂੰ ਵਰਤ ਸਕਦੇ ਹਾਂ ਤੇ ਹਾਂ, ਦੋ ਪਰਿਵਾਰ ਵਧੀਆ
ਘਰ ਹੈ, ਰਹਿ ਸਕਦੇ ਦੋ ਪਰਿਵਾਰ ਇੱਕ ਵਧੀਆ।
ਇਹਨਾਂ ਨੂੰ ਬਹੁਤ ਹਵਾਦਾਰ, ਦੇਖੋ ਜੀ ਬੈਠਣ ਨੂੰ ਬਹੁਤ ਵਧੀਆ ਜਗ੍ਹਾ।
ਰਹਿ ਸਕਦੇ। ਠੀਕ ਹੈ ਬਾਈ। ਤੇ ਬਾਈ ਗਲਾਸ ਫਿੱਟ ਕੀਤਾ ਹੋਇਆ ਨਾ, ਆਹ ਦੇਖੋ ਗਲਾਸ ਫਿੱਟ ਕੀਤਾ ਹੋਇਆ ਬਾਈ, ਮਾਡਰਨ ਲੁੱਕ ਦੀ ਕੋਠੀ ਆ।
ਹਾਂਜੀ ਹਾਂਜੀ, ਇਹ 20 ਬਾਈ ਦੇ 20 ਦਾ ਪੋਰਚ ਹੈ ਜੀ, ਜਿਹੜੇ ਥੱਲੇ ਦੋ ਗੱਡੀਆਂ ਲੱਗ ਜਾਂਦੀਆਂ ਆਪਣੀਆਂ।
ਹਾਂਜੀ ਬਾਈ, 20 ਬਾਈ 20 ਦਾ ਬਾਈ ਸਾਈਜ਼ ਬਹੁਤ ਵੱਡਾ ਬਾਈ ਪੋਰਚ ਦਾ, 20 ਬਾਈ 20 ਦਾ ਸਾਈਜ਼ ਇਹਦਾ ਪੋਰਚ ਦਾ।
ਉੱਪਰ ਵੀ ਮਤਲਬ ਬੈਠਣ ਨੂੰ ਬਹੁਤ ਵਧੀਆ, ਕੋਈ ਗੈਸਟ ਆਏ ਆਪਣੇ। ਹਾਂਜੀ ਹਾਂਜੀ, ਪੂਰਾ ਹਵਾਦਾਰ ਪੋਰਚ ਬਣ ਗਿਆ ਜੀ ਆਪਣਾ।
ਤੇ ਜੇ ਆਪਾਂ ਗੱਲ ਕਰੀਏ ਬਾਈ, ਕਹਿਣ ਦਾ ਮਤਲਬ ਵੀ ਜਦੋਂ ਆਪਾਂ ਘਰ ਪੁਰਾਣਾ ਆਪਣਾ ਪਿਆ ਹੋਵੇ, ਉਹਨੂੰ ਕੋਈ ਮਾਇਨੇ ਨਹੀਂ ਰੱਖਦਾ ਵੀ 20 ਸਾਲ ਪੁਰਾਣਾ ਜਾਂ 40 ਸਾਲ ਪੁਰਾਣਾ,
ਨਾ ਨਾ ਜੀ, ਹਾਂਜੀ,
ਹਾਂਜੀ, ਸਹੀ ਗੱਲ ਹੈ ਜੀ।
ਉਹਦੀ ਮਜ਼ਬੂਤੀ ਹੋਣੀ ਚਾਹੀਦੀ ਹੈ।
ਮਜ਼ਬੂਤੀ
ਉਹਨੂੰ ਇੱਕ ਮਜ਼ਬੂਤੀ ਨੂੰ ਇੱਕ ਆਰਕੀਟੈਕਟ ਜਾਂ ਇੱਕ ਚੰਗਾ ਠੇਕੇਦਾਰ ਹੀ ਪਰਖ ਸਕਦਾ ਵੀ ਬਾਕੀ ਇਹ ਚੀਜ਼ ਰੱਖਣ ਵਾਲੀ ਇਹਦੇ 'ਚ ਕੁਝ ਹੋਰ ਏਰੀਆ ਐਡ ਕਰ ਦਿਆਂਗੇ ਆਪਾਂ।
ਵਰਤ ਸਕਦੇ। ਹਾਂਜੀ, ਇੱਕ ਜਿਵੇਂ ਗਾਰੇ ਚ ਚਿਣਾਈ ਹੈ ਕੋਈ, ਇੱਕ ਗਾਰੇ ਚ ਹੈ ਜੀ।
ਹੋਰ ਕੋ ਇਹਦੀ ਚਣਾਈ ਗਾਰੇ 'ਚ ਹੈ ਜੀ ਪਹਿਲਾਂ ਵਾਲੇ ਦੀ?
ਹਾਂਜੀ, ਪਹਿਲਾਂ ਵਾਲੀ। ਹਾਂਜੀ,
ਪਹਿਲਾਂ ਵਾਲੀ ਗੱਲ ਜੀ,
ਤੇ
ਮੈਨੂੰ ਆਪ ਕੋਲੇ ਸੀਗਾ, ਮੈਂ 10ਵੀਂ ਚ ਪੜ੍ਹਦਾ ਹੁੰਦਾ ਸੀਗਾ, 85 ਦੀ ਗੱਲ ਹੈ, 85 ਚ ਮੈਂ 10ਵੀਂ ਕਰੀ ਹੈ।
ਅੱਛਾ ਜੀ, ਠੀਕ ਹੈ ਜੀ,
ਤੇ ਉਦੋਂ ਮੈਂ ਆਪ ਇਹਦੇ ਡੈਡੀ ਕੋਲੇ ਸਾਰਾ ਕੁਝ ਆਪ ਸਕੂਲੋਂ ਆਉਂਦਾ, ਮੈਂ ਦੇਖਦਾ ਵੀ ਇੱਥੇ ਮੋਰੀ ਹੈ, ਇੱਥੇ ਸਾਰਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਉਦੋਂ ਦਾ ਦਿਹਾੜੀ ਤੇ ਕੰਮ ਹੁੰਦੇ, ਹੁਣ ਤਾਂ ਠੇਕੇ ਦਾ ਹੁਣ ਚੱਲੇ ਨੇ ਜੀ।
ਉਦੋਂ ਉਦੋਂ 35 ਰੁਪਏ ਤੇ ਇਹਦੇ ਡੈਡੀ ਦੀ ਦਿਹਾੜੀ ਤੀ ਤੇ 20 ਰੁਪਏ ਮਿਸਤਰੀ ਦੀ ਦਿਹਾੜੀ।
ਕੀ ਠੇਕਾ ਸੀਗਾ ਜੀ ਉਦੋਂ ਦਿਹਾੜੀ? ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ,
ਇੰਨਾ ਫਰਕ ਪੈ ਗਿਆ ਜੀ।
ਉਦੋਂ ਭਾਈ ਬਹੁਤ ਬਹੁਤ ਫਰਕ ਪੈ ਗਿਆ ਹੁਣ ਰੇਟਾਂ ਦਾ ਨਾ ਜੀ, ਹਰੇਕ ਚੀਜ਼ ਦੀ ਮਹਿੰਗਾਈ ਹੋ ਗਈ।
ਇੰਨਾ ਫਰਕ ਹੈਗਾ। ਹਾਂਜੀ ਹਾਂ, ਹਾਂਜੀ ਹਾਂਜੀ।
ਠੇਕੇ ਵਾਲਾ ਸਿਸਟਮ ਦਾ 10 ਕੁ ਸਾਲ ਦੀ ਚੱਲੇ ਜੀ ਜ਼ਿਆਦਾ ਤਾਂ।
ਤੇ 75,000 ਦਾ ਮੱਲਾ ਦਾ ਲਗਭਗ ਲੱਗਿਆ ਹੋਊਗਾ, ਤੇ 13,000 ਦੀਆਂ ਜੋੜੀਆਂ ਪਟਿਆਲੇ ਪਾਪਾ ਜੀ ਲੈ ਕੇ ਆਏ ਸੀਗੇ, ਜਿਹੜੀਆਂ ਤੇ ਜੋੜੀਆਂ ਲੱਗੀਆਂ।
ਅੱਛਾ ਜੀ, ਉਦੋਂ ਤਾਂ ਮੈਂ ਕਹਿੰਦਾ ਕਿੰਨੇ ਖਰਚੇ 'ਚ ਬਣ ਗਿਆ ਜੀ ਇਹ ਸਾਰਾ, ਜ਼ਿਆਦਾ?
ਇਹ ਸਾਰਾ ਲੱਖ ਰੁਪਈਏ ਚ ਤਿਆਰ ਹੋ ਗਿਆ ਸੀਗਾ।
ਅੱਛਾ ਜੀ, ਹੁਣ ਤਾਂ ਫਿਰ ਮਹਿੰਗਾਈ ਮੈਂ ਕਹਿੰਦਾ ਜੀ ਬਹੁਤ
ਹਾਂਜੀ ਹਾਂਜੀ,
ਬਹੁਤ।
ਜ਼ਿਆਦਾ ਵੱਧ ਗਈ ਹੈ ਨਾ।
ਵਧ ਗਿਆ।
ਤੇ ਹੁਣ ਇਹਦੇ 'ਚ
ਜੋੜੀਆਂ ਜੂੜੀਆਂ ਲਾ ਕੇ 1.25 ਲੱਖ ਰੁਪਈਆ ਲੱਗਿਆ ਹੋਊ।
ਉਦੋਂ ਕਹਿੰਦਾ ਮਤਲਬ ਤੁਸੀਂ ਉਦੋਂ 10ਵੀਂ 'ਚ ਪੜ੍ਹਦੇ ਸੀ, ਤੁਹਾਨੂੰ ਯਾਦ ਹੈ ਜੀ।
ਹਾਂਜੀ ਹਾਂ, 10ਵੀਂ ਚ ਪੜ੍ਹਦਾ ਹੁੰਦਾ। ਹਾਂਜੀ ਹਾਂਜੀ
ਤੇ ਇੱਕ ਗੱਲ ਹੋਰ ਇੰਟਰਸਟਿੰਗ ਹੈ ਜੀ, ਇਹਨਾਂ ਦੇ ਡੈਡੀ ਜੀ ਨੇ ਬਣਾਇਆ ਸੀਗਾ ਪਹਿਲਾਂ ਵਾਲਾ ਘਰ।
ਹਾਂਜੀ ਹਾਂਜੀ, ਪਹਿਲਾਂ ਵਾਲਾ ਉਹ ਗੱਲ ਕਰਕੇ, ਹਾਂ, ਇਹਨਾਂ ਤੋਂ ਕਰਾਇਆ।
ਵਿਸ਼ਵਾਸ ਤੇ ਮੋਹ ਪਿਆਰ ਦੀ ਗੱਲ ਹੁੰਦੀ ਹੈ, ਤੁਸੀਂ ਹੁਣ ਇਹਨਾਂ ਤੋਂ ਕਰਵਾਇਆ ਰੈਨੋਵੇਟ, ਕਿਉਂਕਿ ਬਾਈ ਹੋਰੀ ਵੀ ਉਸੇ ਪੇਸ਼ੇ 'ਚ ਹੀ ਨੇ ਨਾ।
ਹਾਂ ਮੋਟ। ਹਾਂਜੀ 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 ਹਾਂਜੀ।
ਤੇ ਬਹੁਤ ਵਧੀਆ ਲੱਗਿਆ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ, ਕਿ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ, ਰੈਨੋਵੇਟ ਕੀਤੇ ਹੋਏ ਘਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ।
ਇੱਕ ਜੋ ਜ਼ਰੂਰ ਕਹੂੰਗਾ ਵੀ ਜਿੰਨੀ ਜਿਹੜੀ ਮਜ਼ਬੂਤੀ ਪੁਰਾਣੇ ਮਕਾਨ 'ਚ ਹੈਗੀ, ਉਹ ਹੁਣ ਨਾਲ ਮਟੀਰੀਅਲ ਦਾ ਫਰਕ ਪੈ ਗਿਆ, ਮਹਿੰਗਾਈ ਦਾ।
ਉਹ ਹੁਣ ਵਾਲਿਆਂ 'ਚ ਨਹੀਂ, ਕਿਉਂਕਿ ਮਟੀਰੀਅਲ ਦਾ ਫਰਕ ਪੈ ਗਿਆ ਜੀ, ਟਾਈਮ ਦਾ, ਮਹਿੰਗਾਈ ਦਾ ਵੀ ਫਰਕ, ਮਹਿੰਗਾਈ ਵੱਧ ਗਈ, ਮਟੀਰੀਅਲ ਉਨਾ ਵਧੀਆ ਨਹੀਂ ਆਉਂਦਾ ਜਿੰਨਾ ਪਹਿਲਾਂ ਆਉਂਦਾ ਸੀ।
ਪਹਿਲਾਂ ਹੁੰਦਾ ਸੀ।
ਸਹੀ ਗੱਲ ਹੈ ਜੀ।
ਹਾਂਜੀ, ਉਦੋਂ ਨਹਿਰ ਚੋਂ ਬਰੇਤੀ ਲੈ ਕੇ ਆਏ ਹੁੰਦੇ ਆ, ਕੱਚੀ ਨਹਿਰ ਹੁੰਦੀ ਸੀ ਇੱਥੋਂ, ਇੱਥੋਂ ਟਰੈਲੀ ਭਰ ਕੇ ਬਰੇਤੀ ਲੈ ਆਉਂਦੇ ਸੀ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਅੱਛਾ, ਉੱਥੋਂ ਹੀ ਐਂ ਲੈ ਆਉਂਦੇ ਸੀ। 85 ਵੇਲੇ ਦੀਆਂ ਗੱਲਾਂ, 40 ਸਾਲ ਲਗਭਗ ਹੋ ਗਏ ਨਾ ਜੀ।
40 ਸਾਲ ਹੋ ਗਏ।